ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੱਸਿਆ ਦੀ ਸ਼ਾਮ ਕਿਸ ਥਾਂ ਤੇ ਆਪਾਂ ਇੱਕ ਦੀਵਾ ਲਾਈਏ ਕਿ ਸਾਡੀ ਤਰੱਕੀ ਦੇ ਵਿੱਚ ਪੈ ਰਹੇ ਸਾਰੇ ਵਿਘਨ ਦੂਰ ਹੋ ਜਾਣ, ਹਟ ਜਾਣ। ਅੱਜ ਆਪਣੀ ਗੱਲਬਾਤ ਇਸੇ ਵਿਸ਼ੇ ਦੇ ਨਾਲ ਸੰਬੰਧਿਤ ਰਹੇਗੀ। ਪਰਮਾਤਮਾ ਨੇ ਕੁਦਰਤ ਸਜਾਈ ਹੈ, ਪਰਮਾਤਮਾ ਅਪਰੰਪਾਰ ਹੈ। ਉਸਨੇ ਕੁਦਰਤ ਦੇ ਵਿੱਚ ਬਹੁਤ ਮਹੀਨ ਕੰਮ ਕੀਤਾ ਹੈ। ਇਸ ਦੇ ਵਿੱਚ ਬਹੁਤ ਕੁਝ ਘਟਦਾ ਹੈ, ਆਏ ਦਿਨ ਬਹੁਤ ਕੁਝ ਵਾਪਰਦਾ ਹੈ, ਉਤਾਰ ਚੜ੍ਹਾਅ ਆਏ ਦਿਨ ਆਉਂਦੇ ਨੇ। ਸਾਡੇ ਸਾਹ ਆਉਣੇ ਵੀ, ਇਹ ਵੀ ਕੁਦਰਤ ਦੀ ਖੇਡ ਹੈ, ਕੁਦਰਤ ਦਾ ਨਿਯਮ ਹੈ। ਜਦੋਂ ਤੱਕ ਸਾਡੇ ਤੇ ਕੁਦਰਤ ਮਿਹਰਬਾਨ ਹੈ, ਉਦੋਂ ਤੱਕ ਸਾਹ ਚੱਲ ਰਹੇ ਨੇ। ਜਦੋਂ ਕੁਦਰਤ ਨੇ ਕਿਹਾ ਹੁਣ ਸਾਡੇ ਲਈ ਹੋਰ ਜਿੰਮਾ ਕੋਈ ਹੋਰ ਸੇਵਾ ਲੈਣੀ ਹੈ, ਤਾਂ ਉਸ ਦਿਨ ਸਾਡੇ ਸਾਹ ਬੰਦ ਹੋ ਜਾਂਦੇ ਨੇ। ਇਹ ਸਾਰੇ ਮਨੁੱਖਤਾ ਜਾਤ ਦੇ ਨਾਲ ਇਸ ਤਰ੍ਹਾਂ ਵਾਪਰਦਾ ਹੈ। ਦਿਨ ਚੜ੍ਹਨਾ ਤੇ ਰਾਤ ਹੋਣੀ ਵੀ ਕੁਦਰਤ ਦੀ ਬਣਾਈ ਧਰਤੀ ਤੇ ਸੂਰਜ ਦੇ ਕਰਕੇ ਹੈ, ਤੇ ਇਸੇ ਤਰੀਕੇ ਨਾਲ ਮੱਸਿਆ ਤੇ ਪੁੰਨਿਆ ਹੋਣੀ ਇਹ ਵੀ ਤਾਂ ਹੀ ਸੰਭਵ ਹੋਇਆ ਕਿਉਂਕਿ ਪਰਮਾਤਮਾ ਦੀ ਸਜਾਈ ਧਰਤੀ ਤੇ ਚੰਨ ਇੱਥੇ ਮੌਜੂਦ ਨੇ। ਉਹਨਾਂ ਦੀ ਆਪਸੀ ਘੁੰਮਣ ਘੇਰੀ ਕਰਕੇ ਹੀ, ਆਪਸੀ ਗੇੜ ਕਰਕੇ ਹੀ ਮੱਸਿਆ ਤੇ ਪੁੰਨਿਆ ਸੰਭਵ ਹੋਏ ਨੇ। ਸੋ ਅੱਜ ਆਪਾਂ ਗੱਲ ਪੁੰਨਿਆ ਬਾਰੇ ਨਹੀਂ, ਮੱਸਿਆ ਬਾਰੇ ਕਰਨੀ ਹੈ। ਮੱਸਿਆ ਕੀ ਹੈ, ਮੱਸਿਆ ਕਿਵੇਂ ਹੁੰਦੀ ਹੈ? ਜੇਕਰ ਸਾਇੰਸਦਾਨਾਂ ਦੀ ਮੰਨੀਏ, ਉਹਨਾਂ ਦੇ ਮੁਤਾਬਕ ਜਦੋਂ ਚੰਨ ਧਰਤੀ ਤੇ ਇੱਕ ਕਿੱਤੇ ਦੇ ਸਾਹਮਣੇ ਨਹੀਂ ਹੁੰਦਾ, ਉਸ ਦੀ ਗੈਰ ਮੌਜੂਦਗੀ 'ਚ ਜਾਪਦੀ ਹੈ। ਉੱਥੇ ਹਨੇਰਾ ਹੁੰਦਾ ਹੈ, ਕਾਲੀ ਪੂਰੀ ਰਾਤ ਹੁੰਦੀ ਹੈ। ਚੰਨ ਦੀ ਗੈਰ ਮੌਜੂਦਗੀ ਨੂੰ ਮੱਸਿਆ ਦਾ ਨਾਮ ਦਿੱਤਾ ਗਿਆ ਹੈ। ਇਹ ਸਾਇੰਸਦਾਨਾਂ ਦਾ ਮੰਨਣਾ ਹੈ। ਕੁਝ ਸਿਆਣੇ ਲੋਕ, ਵਿਦਵਾਨ ਲੋਕ, ਮਹਾਂਪੁਰਸ਼ ਲੋਕ, ਪੁਰਾਤਨ ਕਾਲ ਦੀ ਜਾਣਕਾਰੀ ਰੱਖਣ ਵਾਲੇ ਇਸ ਬਾਰੇ ਹੋਰ ਵੀ ਵਿਚਾਰ ਬਹੁਤ ਸਾਰੇ ਸਾਂਝੇ ਕਰਦੇ ਨੇ, ਜਿਨ੍ਹਾਂ ਦੀ ਸਾਂਝ ਅੱਜ ਅਸੀਂ ਤੁਹਾਡੇ ਨਾਲ ਪਾ ਰਹੇ ਹਾਂ। ਅੱਜ ਆਪਣੀ ਗੱਲਬਾਤ ਦਾ ਮੁੱਖ ਵਿਸ਼ਾ ਜਿਹੜਾ ਹੈ ਮੱਸਿਆ ਦੀ ਸ਼ਾਮ ਰਾਤ ਦੇ ਦੀਵੇ ਨਾਲ ਸੰਬੰਧਿਤ ਹੈ। ਉਹ ਕਿਵੇਂ? ਇਹ ਰਾਤ ਹਨੇਰੇ ਦੀ ਰਾਤ ਹੈ। ਹਨੇਰੇ ਅਤੇ ਰੌਸ਼ਨੀ ਦੋਵੇਂ ਇੱਕ ਵਿਸ਼ਾ ਨੇ। ਹਨੇਰਾ ਤੇ ਰੌਸ਼ਨੀ ਨਾਲ ਗੂੜ੍ਹਾ ਨਾਤਾ ਹੈ। ਵਿਦਵਾਨਾਂ ਦਾ ਮੰਨਣਾ ਇਹ ਹੈ ਕਿ ਪੁਰਾਣੇ ਵੇਲਿਆਂ ਦੇ ਵਿੱਚ ਮੱਸਿਆ ਦੀ ਰਾਤ ਨੂੰ ਸ਼ੈਤਾਨ ਦੀ ਰਾਤ ਕਿਹਾ ਜਾਂਦਾ ਸੀ। ਉਹ ਕਹਿੰਦੇ ਸਨ ਕਿ ਮਾੜੀ ਪ੍ਰਵਿਰਤੀ ਵਾਲੇ ਲੋਕਾਂ ਦੀ ਇਹ ਖਾਸ ਰਾਤ ਹੈ। ਉਹ ਇਸ ਰਾਤ ਬਹੁਤ ਕੁਝ ਕਰਦੇ ਨੇ। ਗਲਤ ਕੰਮ ਕਰਨ ਵਾਲੇ ਲੋਕ, ਚੋਰ, ਲੁਟੇਰੇ, ਡਾਕੂ, ਤੰਤਰ ਵਿੱਦਿਆ ਦਾ ਗਲਤ ਫਾਇਦਾ ਲੈਣ ਵਾਲੇ, ਉਪਯੋਗ ਕਰਨ ਵਾਲੇ ਲੋਕ ਇਸ ਰਾਤ ਨੂੰ ਆਪਣਾ ਸਭ ਤੋਂ ਬਿਹਤਰੀਨ ਸਮਾਂ ਤੇ ਹਸੀਨ ਰਾਤ ਮੰਨਦੇ ਨੇ।
ਤੰਤਰ ਵਿੱਦਿਆ ਦੇ ਜਾਣੂ ਲੋਕ ਇਸ ਰਾਤ ਦਾ ਪ੍ਰਯੋਗ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਦੇ ਲਈ ਕਰਦੇ ਨੇ। ਉਹਨਾਂ ਜ਼ਮਾਨਿਆਂ ਦੇ ਵਿੱਚ ਉਹਨਾਂ ਦਾ ਮੰਨਣਾ ਹੁੰਦਾ ਸੀ, ਉਦੋਂ ਸਿਆਣੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਰਾਏ ਦਿੰਦੇ ਸਨ, ਤਰ੍ਹਾਂ ਤਰ੍ਹਾਂ ਦੀਆਂ ਸਲਾਹਾਂ ਦਿੰਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਇਸ ਰਾਤ ਆਹ ਕੰਮ ਕਰ ਲਓ ਤਾਂ ਤੁਹਾਡਾ ਨੁਕਸਾਨ ਨਾ ਹੋਵੇ। ਉਹਨਾਂ ਨੇ ਇਹ ਕਹਿਣਾ ਉਸ ਦੌਰ ਦੇ ਵਿੱਚ ਸ਼ੁਰੂ ਕੀਤਾ ਸੀ ਕਿ ਦੀਵਾ ਚਾਨਣ ਦਿੰਦਾ ਹੈ, ਇਹ ਚਾਨਣ ਹੀ ਇਹਨਾਂ ਤੰਤਰਾਂ ਮੰਤਰਾਂ ਤੋਂ ਬਚਣ ਦਾ ਇੱਕ ਹੱਲ ਹੈ। ਉਹਨਾਂ ਨੇ ਮਹੱਤਵਪੂਰਨ ਥਾਵਾਂ ਬਾਰੇ ਜ਼ਿਕਰ ਕੀਤਾ। ਪਹਿਲਾਂ ਆਪਾਂ ਉਹਨਾਂ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਉਹਨਾਂ ਦੇ ਮੁਤਾਬਕ ਮੱਸਿਆ ਦੀ ਰਾਤ ਨੂੰ ਕਿੱਥੇ ਦੀਵਾ ਜਗਾਇਆ ਜਾਂਦਾ ਹੈ। ਅੱਜ ਵੀ ਬਹੁਤ ਸਾਰੇ ਕਿੱਤਿਆਂ ਵਿੱਚ ਲੋਕ ਉਹਨਾਂ ਦੀ ਕਹੀ ਗੱਲ ਤੇ ਫੁੱਲ ਚੜਾਉਂਦੇ ਨੇ, ਉਹਨਾਂ ਦੀ ਗੱਲ ਮੰਨਦੇ ਨੇ। ਅੱਜ ਵੀ ਭਾਰਤ ਵਰਸ਼ ਦੇ ਕੁਝ ਕਿੱਤਿਆਂ ਦੇ ਵਿੱਚ ਇਹ ਮੱਸਿਆ ਦੀ ਰਾਤ ਨੂੰ ਉਸੇ ਤਰੀਕੇ ਉਹਨਾਂ ਦੀਆਂ ਦਸੀਆਂ ਥਾਵਾਂ ਤੇ ਦੀਵੇ ਲੱਗਦੇ ਨੇ। ਉਹਨਾਂ ਨੂੰ ਜਾ ਕੇ ਜਦੋਂ ਪੁੱਛੀਏ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਇਹ ਦੀਵੇ ਬਚਾਈ ਬੈਠੇ ਨੇ, ਸਾਨੂੰ ਇਹ ਦੀਵੇ ਬਹੁਤ ਜ਼ਿਆਦਾ ਲਾਭ ਦਿੰਦੇ ਨੇ, ਫਾਇਦਾ ਦਿੰਦੇ ਨੇ। ਪਹਿਲਾਂ ਆਪਾਂ ਉਹਨਾਂ ਦੀਆਂ ਗੱਲਾਂ ਤੇ ਜ਼ਿਕਰ ਪਾ ਲੈਂਦੇ ਹਾਂ। ਉਹ ਕਹਿੰਦੇ ਸੀ ਕਿ ਸਭ ਤੋਂ ਮਹੱਤਵਪੂਰਨ ਦੀਵਾ ਜਿਹੜਾ ਮੱਸਿਆ ਦੀ ਰਾਤ ਨੂੰ ਲਾਉਣਾ ਹੈ ਜਾਂ ਮੱਸਿਆ ਦੇ 2-4 ਦਿਨ ਪਹਿਲਾਂ ਜਾਂ ਬਾਅਦ ਵਿੱਚ ਜਗਾਇਆ ਜਾ ਸਕਦਾ ਹੈ, ਉਹ ਹੈ ਚੌਂਕੇ ਚੁੱਲ੍ਹੇ ਵਾਲੀ ਥਾਂ ਤੇ, ਜਿਹਨੂੰ ਰਸੋਈ ਘਰ ਕਹਿ ਦਿੰਦੇ ਨੇ। ਉਹ ਕਹਿੰਦੇ ਨੇ ਕਿ ਚੌਂਕੇ ਚੁੱਲ੍ਹੇ ਵਾਲੀ ਥਾਂ ਤੇ ਇੱਕ ਦੀਵਾ ਜ਼ਰੂਰ ਲਾਓ। ਉਹ ਕਹਿੰਦੇ ਨੇ ਕਿ ਉੱਥੇ ਸਾਰੇ ਟੱਬਰ ਦਾ ਭੋਜਨ ਬਣਨਾ, ਸਾਰੇ ਟੱਬਰ ਨੇ ਰੋਟੀ ਖਾਣੀ ਹੈ ਤੇ ਜੇਕਰ ਕੋਈ ਮਾੜੀ ਪ੍ਰਵਿਰਤੀ ਵਾਲਾ ਇਨਸਾਨ, ਮਾੜੀ ਨੀਅਤ ਦਾ ਬੰਦਾ ਤੁਹਾਡੇ ਘਰ ਦੇ ਜੇਕਰ ਕੋਈ ਮਾੜੀ ਸ਼ਕਤੀ ਦੇ ਨਾਲ ਹਮਲਾ ਕਰਦਾ, ਉਸ ਦਾ ਸਭ ਤੋਂ ਪਹਿਲਾ ਟੀਚਾ ਤੁਹਾਡੇ ਚੁੱਲ੍ਹੇ ਚੌਂਕੇ ਨੂੰ ਬਣਾਉਂਦਾ ਹੈ। ਇਸ ਕਰਕੇ ਉਹ ਕਹਿੰਦੇ ਨੇ ਕਿ ਇੱਕ ਦੀਵਾ ਚੁੱਲ੍ਹੇ ਚੌਂਕੇ ਤੇ ਜ਼ਰੂਰ ਲਗਾਉਣਾ ਚਾਹੀਦਾ ਹੈ। ਦੀਵੇ ਬਾਰੇ ਉਹ ਅਗਲਾ ਨੁਕਤਾ ਇਹ ਜੋੜਦੇ ਨੇ, ਉਹ ਇਸ ਨੂੰ ਬਦਬਲਾ ਨਾਲ ਜੋੜ ਕੇ ਦੇਖਦੇ ਨੇ, ਸਾਡੀ ਮਾੜੀ ਤਾਕਤ ਦੇ ਨਾਲ, ਮਾੜੀ ਸ਼ਕਤੀ ਦੇ ਨਾਲ, ਮਾੜੇ ਕੰਮ ਦੇ ਨਾਲ। ਦੂਜੀ ਗੱਲ ਉਹ ਇਹ ਕਹਿੰਦੇ ਨੇ ਕਿ ਜਦੋਂ ਇਹ ਦੀਵਾ ਤੁਸੀਂ ਚੁੱਲ੍ਹੇ ਚੌਂਕੇ ਜਾਂ ਰਸੋਈ ਵਿੱਚ ਲਗਾਇਆ ਹੈ, ਜਦੋਂ ਕੰਮ ਦੀ ਸਮਾਪਤੀ ਹੋ ਗਈ ਤਾਂ ਉਸ ਦੀਵੇ ਨੂੰ ਬੁਝਾਉਣਾ ਨਹੀਂ, ਇਸ ਦੀਵੇ ਨੂੰ ਚੱਲਦਾ ਛੱਡਣਾ ਹੈ। ਫਿਰ ਆਪੋ ਆਪਣੀਆਂ ਥਾਵਾਂ ਤੇ ਲੇਟ ਜਾਣਾ ਹੈ। ਜਿਵੇਂ ਜਿਵੇਂ ਉਸ ਜ਼ਮਾਨੇ ਵਿੱਚ ਹੁੰਦਾ ਸੀ, ਇੱਕੋ ਵਿਹੜਾ ਹੋਇਆ ਕਰਦਾ ਸੀ, ਇੱਕੋ ਵਿਹੜੇ ਦੇ ਵਿੱਚ ਮੰਜੇ ਇਕੱਠੇ ਸਨ। ਦੂਜੀ ਗੱਲ, ਜਿਹੜੀ ਦੀਵਾ ਜਗਾਉਣ ਦੀ ਥਾਂ ਜਿਹੜੀ ਉਹ ਨਿਯਮਤ ਕਰਦੇ ਨੇ, ਉਹ ਕਹਿੰਦੇ ਨੇ ਕਿ ਸੌਣ ਵਾਲੀ ਥਾਂ ਉਦੋਂ ਉਹਨਾਂ ਵੇਲਿਆਂ ਦੇ ਵਿੱਚ ਲੋਕਾਂ ਦੁਆਰਾ ਮੰਨਿਆ ਜਾਂਦਾ ਸੀ ਕਿ ਮਾੜੀਆਂ ਤਾਕਤਾਂ ਮੱਸਿਆ ਦੀ ਰਾਤ ਨੂੰ ਸੌਣ ਵੇਲੇ ਹਾਵੀ ਹੁੰਦੀਆਂ ਨੇ। ਉਹ ਲੋਕ ਕਹਿੰਦੇ ਸੀ ਕਿ ਜਦੋਂ ਇੱਕ ਮਨੁੱਖ ਸੌਂ ਰਿਹਾ ਹੈ ਉਦੋਂ ਹੀ ਇਹ ਚੀਜ਼ਾਂ ਤੁਹਾਡਾ ਨੁਕਸਾਨ ਕਰਦੀਆਂ ਨੇ। ਇਸ ਕਰਕੇ ਇਸ ਹਨੇਰੇ ਤੋਂ ਬਚਣ ਲਈ ਜਿੱਥੇ ਸੌਣਾ ਹੈ ਉਸ ਥਾਂ ਤੇ ਦੀਵਾ ਜਗਾ ਦਿੱਤਾ ਜਾਵੇ ਜਿਹਦੇ ਵਿੱਚ ਚੋਖਾ ਤੇਲ ਪੈਂਦਾ ਹੋਵੇ। ਬਹੁਤੇ ਲੋਕ ਅੱਜ ਵੀ ਮੰਨਦੇ ਨੇ, ਕਈ ਕਿੱਤਿਆਂ ਦੇ ਲੋਕ, ਕਿ ਮੱਸਿਆ ਦੀ ਰਾਤ ਨੂੰ ਸਿਰਹਾਣੇ ਵਾਲੇ ਪਾਸੇ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਜਗਾ ਕੇ ਸੌਂ ਜਾਂਦੇ ਨੇ।
ਅੱਜ ਵੀ ਬਹੁਤ ਸਾਰੀਆਂ ਥਾਵਾਂ ਤੇ ਲੋਕ ਮੰਨਦੇ ਨੇ, ਜਿਨ੍ਹਾਂ ਨੂੰ ਇਹ ਵਿਸ਼ਵਾਸ ਹੈ ਕਿ ਮਾੜੀਆਂ ਚੀਜ਼ਾਂ ਹੁੰਦੀਆਂ ਨੇ। ਉਹ ਇਹ ਕਹਿੰਦੇ ਨੇ ਕਿ ਇਹ ਚੀਜ਼ਾਂ ਲੋਹੇ ਤੋਂ ਡਰਦੀਆਂ ਨੇ ਜਾਂ ਫਿਰ ਅੱਗ ਤੋਂ ਡਰਦੀਆਂ ਨੇ। ਸੋ ਇਸੇ ਤਰੀਕੇ ਨਾਲ ਇਹ ਰਾਏ ਉਹਨਾਂ ਦੀ ਸੀ। ਹੁਣ ਆਪਾਂ ਅੱਜ ਦੇ ਦੌਰ ਦੇ ਹਿਸਾਬ ਨਾਲ ਦੇਖਦੇ ਹਾਂ ਕਿ ਅੱਜ ਦੇ ਦੌਰ ਦੇ ਨਾਲ ਆਪਾਂ ਨੂੰ ਕਿਹੜਾ ਦੀਵਾ ਜਗਾਉਣਾ ਚਾਹੀਦਾ ਹੈ। ਸਾਡੇ ਵੱਡਿਆਂ ਨੇ ਇੱਕੋ ਗੱਲ ਦੱਸੀ ਹੈ, ਵਾਰ-ਵਾਰ ਜ਼ਿਕਰ ਆਉਂਦਾ ਹੈ ਸਾਡੇ ਧਰਮ ਦੇ ਵਿੱਚ, ਉਹ ਹੈ ਗਿਆਨ ਦਾ ਦੀਵਾ। ਸਾਡੇ ਵੱਡਿਆਂ ਤੋਂ ਭਾਵ ਸਾਡੇ ਗੁਰੂ ਸਾਹਿਬਾਨ, ਉਹਨਾਂ ਨੇ ਸਾਨੂੰ ਗਿਆਨ ਦੇ ਦੀਵੇ ਬਾਰੇ ਕਹਿ ਕੇ ਗਏ ਨੇ ਤੇ ਸਾਡੇ ਬਹੁਤ ਸਾਰੇ ਸੂਝਵਾਨ ਲੋਕ ਉਸ ਦੀਵੇ ਨੂੰ ਜਗਾਉਂਦੇ ਨੇ। ਗਿਆਨ ਆਊਗਾ ਤਾਂ ਅੰਧਕਾਰ ਆਪਣੇ ਆਪ ਮਿਟ ਜਾਣਾ, ਅਗਿਆਨ ਨੇ ਆਪਣੇ ਆਪ ਦੂਰ ਹੋ ਜਾਣਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਵਨ ਸ਼ਬਦ ਵੀ ਦਰਜ ਹਨ, ਬਿਨ ਵਿਦਿਆ ਕਹਾਂ ਕੋਈ ਪੰਡਤ, ਬਿਨ ਅਮਰੀ ਕੈਸੀ ਰਾਜ ਮੰਡਤ। ਕਹਿਣ ਤੋਂ ਭਾਵ ਜੇ ਮਨੁੱਖ ਨੂੰ ਵਿੱਦਿਆ ਨਹੀਂ, ਜਿਸ ਨੇ ਕੁਝ ਪੜ੍ਹਿਆ ਹੀ ਨਹੀਂ, ਉਹ ਕਿੱਥੋਂ ਦਾ ਪੰਡਤ? ਕਹਾਂ ਕੋਈ ਪੰਡਤ, ਪੰਡਤ ਨਹੀਂ ਬਣ ਸਕਦਾ। ਬਿਨ ਅਮਰੇ ਕੈਸੇ ਰਾਜ ਪੰਡਤ। ਪਾਵਰ ਤੋਂ ਬਿਨਾਂ, ਤਾਕਤ ਤੋਂ ਬਿਨਾਂ ਕੋਈ ਵੀ ਜਿਹੜਾ ਰਾਜਾ ਹੈ, ਉਹ ਰਾਜਾ ਕਹਾਉਣ ਦੇ ਕਾਬਿਲ ਨਹੀਂ। ਸਮਝਣ ਤੋਂ ਬਿਨਾਂ ਤੁਹਾਡਾ ਮਨ ਸ਼ਾਂਤ ਨਹੀਂ ਹੋ ਸਕਦਾ। ਮਨ ਦੀ ਸ਼ਾਂਤੀ ਲਈ ਸਮਝਣਾ ਬੜਾ ਜ਼ਰੂਰੀ ਹੈ। ਨਾਮ ਤੋਂ ਬਿਨਾਂ ਸਭ ਜੱਗ ਬਉਰਾਣਾ ਹੈ। ਨਾਮ ਤੋਂ ਬਿਨਾਂ ਇਹ ਸਾਰਾ ਸੰਸਾਰ ਪਾਗਲ ਲੱਗੇਗਾ। ਇਹ ਸਾਡੇ ਗੁਰੂ ਸਾਹਿਬਾਨ ਦੇ ਸ਼ਬਦ ਹਨ, ਜਿਹਦੇ ਵਿੱਚ ਮੁੱਖ ਗੱਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬਿਨ ਵਿੱਦਿਆ ਕਹਾਂ ਕੋਈ ਪੰਡਤ, ਵਿੱਦਿਆ ਤੋਂ ਬਿਨਾਂ ਪੰਡਤ ਪੰਡਤ ਨਹੀਂ ਹੋ ਸਕਦਾ। ਸੋ ਆਪਾਂ ਦੀਵਾ ਜਿਹੜਾ ਲਾਉਣਾ ਹੈ, ਆਪਾਂ ਦੀਵਾ ਲਾਉਣਾ ਹੈ ਵਿੱਦਿਆ ਦਾ, ਗਿਆਨ ਦਾ। ਹਰ ਤਰ੍ਹਾਂ ਦੀ ਵਿੱਦਿਆ ਸਾਨੂੰ ਕਿੱਥੋਂ ਮਿਲੇਗੀ? ਇਸ ਸ਼ੁਰੂਆਤ ਕਰਨ ਵਿੱਚ ਆਨਾਕਾਨੀ ਨਹੀਂ ਕਰਨੀ ਚਾਹੀਦੀ, ਦੇਰ ਨਹੀਂ ਕਰਨੀ ਚਾਹੀਦੀ, ਵੇਲਾ ਵਿਅਰਥ ਨਹੀਂ ਗਵਾਉਣਾ ਚਾਹੀਦਾ। ਅੱਜ ਤੋਂ ਹੀ ਸ਼ੁਰੂ ਕਰ ਲੈਂਦੀ ਲਈਏ। ਸਿੱਖ ਸਾਰੀ ਉਮਰ ਸਿੱਖਦਾ ਹੈ। ਇਸ ਤਰ੍ਹਾਂ ਸਿੱਖ ਦਾ ਨਾਮ ਸਿੱਖ ਹੈ। ਹੁਣ ਆਪਾਂ ਦੂਜੀ ਗੱਲ ਤੇ ਆਉਂਦੇ ਹਾਂ, ਜੋ ਸਾਡਾ ਮੁੱਖ ਵਿਸ਼ਾ ਹੈ ਕਿ ਮੱਸਿਆ ਦੀ ਰਾਤ ਦੀਵਾ ਅਸੀਂ ਅੱਜ ਦੇ ਵੇਲੇ ਚ ਲਾਉਣਾ ਤਾਂ ਕਿਹੜਾ ਲਾਉਣਾ। ਪਹਿਲਾਂ ਤੁਹਾਨੂੰ ਦੱਸ ਦਿੱਤਾ ਕਿ ਗਿਆਨ ਦਾ, ਉਹ ਅੱਜ ਤੋਂ ਹੀ ਅਸੀਂ ਸ਼ੁਰੂ ਕਰੀਏ। ਤੇ ਦੂਜੀ ਗੱਲ, ਮੱਸਿਆ ਦੀ ਰਾਤ ਵੈਸੇ ਤਾਂ ਅੱਜ ਦੇ ਜ਼ਮਾਨੇ ਵਿੱਚ ਇਸ ਦੀਵੇ ਦੀ ਕੋਈ ਲੋੜ ਨਹੀਂ, ਤੇ ਜੇ ਫਿਰ ਵੀ ਦੀਵਾ ਲਾਉਣਾ ਤਾਂ ਆਪਣੇ ਪੂਜਾ ਸਥਾਨ ਤੇ ਇੱਕ ਸਰ੍ਹੋਂ ਦੇ ਤੇਲ ਦਾ ਮਿੱਟੀ ਦਾ ਦੀਵਾ ਲਾਉਣਾ ਹੈ। ਉਸ ਦਾ ਕਾਰਨ ਇਹ ਹੈ ਕਿ ਸਿਆਣੇ ਲੋਕ ਵੀ ਦੱਸਦੇ ਨੇ ਕਿ ਸਰ੍ਹੋਂ ਦੇ ਤੇਲ ਦਾ ਦੀਵਾ ਲਾਉਣ ਦੇ ਨਾਲ ਜੋ ਉਹਦੇ ਵਿੱਚੋਂ ਕੁਝ ਨਿਕਲਦਾ ਹੈ, ਉਹ ਮਨੁੱਖ ਲਈ ਬਹੁਤ ਲਾਹੇਵੰਦ ਹੈ। ਸੋ ਜੋ ਅਸੀਂ ਮੁੱਖ ਦੀਵਾ ਲਾਉਣਾ ਹੈ, ਉਹ ਗਿਆਨ ਦਾ ਦੀਵਾ ਹੈ। ਦੂਜਾ ਤੇਲ ਦਾ ਦੀਵਾ ਪੂਜਾ ਸਥਾਨ ਤੇ ਲਾਓ, ਜੇ ਲਾਉਣਾ ਜਾਂ ਨਾ ਲਾਉਣਾ ਉਹ ਤੁਹਾਡੀ ਮਰਜ਼ੀ ਹੈ। ਸੋ ਜੋ ਜ਼ਰੂਰੀ ਗੱਲ ਹੈ, ਉਹ ਹੈਗਾ ਗਿਆਨ ਦਾ ਦੀਵਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।